ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਹਰੜ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਵਹਿੜ ਦਿਖਾਉਣੀ, ਚੰਗੇ ਕੱਦ ਕਾਠ ਵਾਲੀ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ। ਘਰੇਲੂ ਪਸ਼ੂ ਆ ਵੀਰ ਦੇ ਕੋਲ, ਘਰ ਦੀ ਵਹਿੜ ਆ ਤੇ ਚੰਗੇ ਮਿਲਕ ਰਿਕਾਰਡ ਵਾਲੀ, ਬਿਲਕੁਲ ਤਾਜੀ ਸੂਈ ਆ ਤੇ ਜੇਰ ਬਿਲਕੁਲ ਪ੍ਰੋਪਰ ਪਾਤੀ ਆ, ਚੈੱਕ ਕਰ ਸਕਦੇ ਤੁਸੀਂ। ਤੇ ਆਜੋ ਵੀਰ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਜੀਤ ਹੈ, ਪਿੰਡ ਹੜਰਗਾ।
ਹਰੜ ਖੁਰਦ?
ਹਾਂਜੀ, ਹੜਰ।
ਠੀਕ ਹੈ ਜੀ।
ਹਾਂਜੀ।
ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਨਾ ਥੋੜਾ ਜਿਹਾ ਝੱਕਦਾ ਵਿਚਾਰਾ, ਕਦੀ ਨਹੀਂ ਇਹੋ ਜਿਹਾ ਕੰਮ ਉਹਨੇ ਕੀਤਾ। ਤੇ ਫੋਨ ਨੰਬਰ ਵੀਰ ਦਾ ਹੈਗਾ ਜੀ ਬਿਆਸੀ ਛੇ ਚੁਤਾਲੀ ਵੀਹ ਜ਼ੀਰੋ ਦਸ, ਤੇ ਵੀਰ ਨਾਲ ਤੁਸੀਂ ਕਰ ਸਕਦੇ ਜੀ ਕੰਟੈਕਟ ਤੇ ਬਾਕੀ ਪੁੱਛ ਕੇ ਡਿਟੇਲ ਤੁਹਾਨੂੰ ਦੱਸਦੇ ਆ। ਦੱਸਿਓ ਵੀਰ ਜੀ, ਕਿੰਨਵਾਂ ਸੂਆ ਸੂਈ ਜੇ?
ਭਾਈ ਦੂਜਾ ਸੂਆ ਸੂਈ ਹੈ।
ਅੱਛਾ ਜੀ।
ਹਾਂਜੀ।
ਤੇ ਜਵਾਕ ਕੀ ਜੇ ਪਿੱਛੇ ਆ ਗਿਆ?
ਵੱਛਾ ਜੋ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਆਹ ਵਾਲਾ, ਬਿਲਕੁਲ ਤਾਜ਼ਾ ਜਿਹਾ ਜੀ। ਕਿੰਨਾ ਕੁ ਮਿਲਕ ਰਿਕਾਰਡ ਸੀ ਪਿਛਲੇ ਸੂਏ ਦਾ ਵੀਰ ਜੀ?
ਪਿਛਲੇ ਭਾਜੀ ਸੋਲਾਂ ਕਿਲੋ ਚ ਹੋਇਆ।
ਸੋਲਾਂ ਲੀਟਰ।
ਹਾਂਜੀ।
ਠੀਕ ਹੈ ਜੀ, ਪਿਛਲੇ ਸੂਏ ਦਾ ਸੋਲਾਂ ਲੀਟਰ ਮਿਲਕ ਰਿਕਾਰਡ ਦੇ, ਬਿਲਕੁਲ ਚੰਗੇ ਕੱਦ ਕਾਠ ਵਾਲੀ ਆ।
ਹਾਂਜੀ।
ਤੇ ਖੋਲੋ ਵੀਰ ਜੀ ਮਾੜਾ ਜਿਹਾ, ਖੋਲ ਕੇ ਵਿਖਾਈਏ ਫਿਰ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੀ ਤੁਸੀਂ, ਚੰਗੇ ਕੱਦ ਕਾਠ ਵਾਲੀ ਆ ਤੇ ਚੰਗੀ ਮਿਲਕ ਰਿਕਾਰਡ ਵਾਲੀ ਆ। ਲਾਗੇ ਤੁਹਾਨੂੰ ਅਡਰ ਕੁਆਲਿਟੀ ਚੈੱਕ ਕਰਾਉਂਦੇ ਆ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ ਇਹਦਾ, ਐਨ ਗਿੱਠ ਗਿੱਠ ਤੇ ਥਣ ਲੱਗੇ। ਲਾਗੇ ਤੁਹਾਨੂੰ ਇਹ ਵੀ ਚੈੱਕ ਕਰਾਉਂਦੇ ਆ। ਹਾਂਜੀ ਬਾਈ, ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਆ। ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਭਾਜੀ ਪੰਜਾਹ ਕਰ ਲੈ।
ਪੰਜਾਹ ਹਜ਼ਾਰ?
ਹਾਂਜੀ।
ਕਰ ਦਈਏ ਮਾਣ ਤਾਨ?
ਕਰ ਲਓ ਵਿੱਚੋਂ ਦੋ।
ਅੜਤਾਲੀ ਹਜ਼ਾਰ ਦੀ?
ਹਾਂਜੀ।
ਨਹੀਂ, ਕਰ ਦਈਏ ਪੰਤਾਲੀ ਹਜ਼ਾਰ ਦੀ ਦੇ ਦਈਏ।
ਹਾਂ, ਨਾ ਹੀ ਇੰਨੀ ਹੋਣੀ, ਘੱਟ ਨਹੀਂ ਹੋਣੀ ਭਾਜੀ।
ਠੀਕ ਹੈ ਜੀ।
ਹਾਂਜੀ।
ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ ਤੇ ਚੰਗੇ ਕੱਦ ਕਾਠ ਵਾਲੀ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ ਵਹਿੜ।
ਹਾਂਜੀ।
ਬਹੁਤ ਸ਼ਾਨਦਾਰ। ਬਾਕੀ ਬਿਲਕੁਲ ਤਾਜ਼ੀ ਸੂਈ ਆ, ਥੋੜਾ ਜਿਹਾ ਇਸ ਕਰਕੇ ਲੱਪਾ ਲੁੱਪਾ ਲਾਇਆ ਹੋਇਆ ਇਹਨੇ।
ਹਾਂਜੀ।
ਤੇ ਥੋੜੇ ਜਿਹੇ ਪੱਠੇ ਪੁੱਠੇ ਵੀ ਵੀਰ ਕੋਲ ਘੱਟ ਆ ਤੇ ਵੀਰ ਦੀ ਵੀਰ ਦਾ ਕਹਿੰਦਾ ਕਿ ਮੇਰਾ ਕੰਮ ਬਾਹਰ ਦਾ ਬਣਾਇਆ ਤੇ ਇਸ ਕਰਕੇ ਮੈਂ ਪਸ਼ੂ ਵੇਚਣ ਲੱਗਾ ਵਾਂ। ਕਿਹੜੀ ਜਗ੍ਹਾ ਚੱਲੇ ਵੀਰ ਜੀ?
ਭਾਜੀ ਬਰੀਨ ਚੱਲੇ।
ਅੱਛਾ ਜੀ।
ਹਾਂਜੀ।
ਤੇ ਆ ਗਿਆ ਵੀਜ਼ਾ ਵੂਜਾ ਫਿਰ?
ਹਾਂਜੀ, ਆ ਗਏ।
ਠੀਕ ਹੈ ਜੀ। ਕਿੱਦਾਂ ਦੀ ਤਿਆਰੀ ਫਿਰ?
ਇਹ ਹੈਗੀ ਦਸ ਤਰੀਕ ਦੀ।
ਠੀਕ ਹੈ, ਲਓ ਬਾਈ ਦੀ ਦਸ ਤਰੀਕ ਦੀ ਤਿਆਰੀ ਜੇ।